ਨਾਲ ਭਾਂਡੇ ਸਾਫ਼ ਕਰ ਲਓ। ਅੱਛਾ, ਜੇ ਇਹਨਾਂ ਚੋਂ ਕੋਈ ਵੀ ਨਹੀਂ ਹੱਲ ਹੋ ਸਕਦਾ ਤਾਂ ਇੱਕ ਆਪਾਂ ਨਾ ਬੱਚੇ ਜਿਹੜੇ ਜਾਂ ਆਪਾਂ ਵੀ ਜਿਹੜੇ ਖੜੇ ਆ ਉਹ ਨਹੀਂ ਅਪਣਾਉਂਦੇ, ਅਪਣਾਉਣਾ ਚਾਹੀਦਾ। ਆਪਣੀਆਂ ਮਾਵਾਂ ਭੈਣਾਂ ਸੌਖੀਆਂ ਹੋ ਜਾਣਗੀਆਂ ਉਹਦੇ ਨਾਲ ਵੀ ਆਪਦੀ ਰੋਟੀ ਖਾਧੀ ਜਿਹੜੀ ਥਾਲੀ ਦੇ ਵਿੱਚ, ਉਹ ਥਾਲੀ ਜਾ ਕੇ ਆਪ ਧੋ ਲੈਣੀ ਹੈ ਨਾਲ ਦੀ ਨਾਲ ਹੀ, ਉਹਨੂੰ ਮਾਂਜਣ ਦੀ ਲੋੜ ਹੀ ਨਹੀਂ ਪੈਂਦੀ। ਜਦੋਂ ਆਪਾਂ ਸਟੀਲ ਵਰਤਦੇ ਹਾਂ, ਸਟੀਲ ਦਾ ਇੱਕ ਗੁਣ ਹੈ ਵੀ ਇਹਦੇ ਤੇ ਦਾਗ ਨਹੀਂ ਪੈਂਦਾ, ਤੁਹਾਨੂੰ ਮਾਂਜਣ ਦੀ ਲੋੜ ਨਹੀਂ ਕੋਈ ਬਹੁਤੀ। ਤੁਸੀਂ ਆਪਦਾ ਗਲਾਸ, ਆਪਦੀ ਥਾਲੀ ਹੈ ਜਿਹੜੀ ਨਾਲ ਦੀ ਨਾਲ ਧੋ ਲਓ, ਉਹਨੂੰ ਮਾਂਜਣ ਦੀ ਲੋੜ ਹੀ ਨਹੀਂ। ਤਾਂ ਉਹਦਾ ਕੀ ਫਾਇਦਾ ਹੋਊਗਾ? ਇੱਕ ਤਾਂ ਤੁਸੀਂ ਵਿਮ ਘੱਟ ਖਾਓਗੇ, ਦੂਜਾ ਜਿਹੜਾ ਉਹ ਵਿਮ ਹੈ ਉਹ ਪਾਣੀ ਦੇ ਵਿੱਚੋਂ ਛੇਤੀ ਖਤਮ ਨਹੀਂ ਹੁੰਦੀ, ਉਹ ਪਾਣੀ ਨੂੰ ਪ੍ਰਦੂਸ਼ਣ। ਜੇ ਆਪਾਂ ਊਂ ਧੋਣੇ ਤਾਂ ਘੱਟ ਲੱਗਦਾ, ਹਾਲਾਂਕਿ ਇਹ ਜ਼ਰੂਰੀ ਹੈ, ਹੱਥ ਧੋਣੇ ਬਹੁਤ ਜ਼ਰੂਰੀ ਹੈ। ਉਵੇਂ ਹੀ ਭਾਂਡੇ ਵੀ ਜੇ ਆਪਾਂ ਵਿਮ ਨਾਲ ਮਾਂਜਾਂਗੇ ਤਾਂ ਭਾਂਡਿਆਂ ਤੇ ਪਾਣੀ ਜ਼ਿਆਦਾ ਲੱਗੂਗਾ ਤੇ ਉਹਦੇ ਨਾਲ ਕੀ ਹੋਊਗਾ ਵੀ ਪਾਣੀ ਦੀ ਬਰਬਾਦੀ ਜ਼ਿਆਦਾ ਹੋਊਗੀ। ਤਾਂ ਇਸ ਕਰਕੇ ਮੈਂ ਇਹ ਬੇਨਤੀ ਕਰੂੰਗਾ ਵੀ ਆਪਦੇ ਘਰ ਦੇ ਵਿੱਚ ਆਪਦੀ ਆਪਦੀ ਇੱਕ ਥਾਲੀ ਫਿਕਸ ਕਰ ਲਓ ਵੀ ਇਸ ਥਾਲੀ 'ਚ ਮੈਂ ਹੀ ਰੋਟੀ ਖਾਣੀ ਹੈ। ਵੀ ਆਪਾਂ ਕਹਿੰਦੇ ਨਾ ਜੂਠੀ ਨਹੀਂ ਕਿਸੇ ਨੂੰ ਦੇਣੀ, ਆਪਾਂ ਕਹਿੰਦੇ ਸੁਚਮਤਾ ਆਊਗੀ ਤਾਂ ਜੇ ਵਿਮ ਨਾਲ ਮਾਂਜਾਂਗੇ, ਤਾਂ ਆਪਾਂ ਇਹ ਗੱਲ ਹੀ ਖਤਮ ਕਰ ਦਿੰਦੇ ਵੀ ਆਪਦਾ ਆਪਦਾ ਭਾਂਡਾ ਹੀ ਰੱਖੀਏ, ਉਹੀ ਭਾਂਡਾ ਚੱਕ ਕੇ ਆਪਦੀ ਮਾਂ ਤੋਂ ਰੋਟੀ ਪਵਾ ਲਈ, ਖਾ ਕੇ ਉਹਨੂੰ ਧੋ ਕੇ ਰੱਖ ਦਿੱਤਾ। ਤਾਂ ਇਹ ਇਸ ਤਰੀਕੇ ਨਾਲ ਤੁਸੀਂ ਵਿਮ ਦੀ ਵਰਤੋਂ ਤੋਂ ਤੇ ਪਾਣੀ ਦੇ ਪ੍ਰਦੂਸ਼ਣ ਤੋਂ ਤੇ ਪਾਣੀ ਦੀ ਵੱਧ ਵਰਤੋਂ, ਤਿੰਨਾਂ ਤੋਂ ਬਚੋਗੇ। ਹੁਣ ਮੈਂ ਗੱਲ ਕਰਦਾ ਹਵਾ ਪ੍ਰਦੂਸ਼ਣ। ਹਵਾ ਦੇ ਵਿੱਚ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਚੁੱਕਿਆ ਨਾ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਹਰੇਕ ਦੇ ਘਰੇ ਜਿਹੜੇ ਇੱਥੇ ਤੁਸੀਂ ਖੜੇ ਹੋ, ਹਰੇਕ ਦੇ ਘਰੇ ਸਾਹ ਦੀ ਸਮੱਸਿਆ ਨਾਲ ਕੋਈ ਨਾ ਕੋਈ ਬੰਦਾ ਜ਼ਰੂਰ ਜੂਝ ਰਿਹਾ ਹੁੰਦਾ, ਖੰਘ ਤੋਂ, ਜ਼ੁਕਾਮ ਤੋਂ, ਦਮੇ ਤੋਂ, ਅਲਰਜੀ ਤੋਂ, ਸਾਹ ਦੀ ਅਲਰਜੀ ਤੋਂ, ਕੋਈ ਨਾ ਕੋਈ ਸਮੱਸਿਆ ਹਰੇਕ ਨੂੰ ਹੋਊਗੀ। ਤਾਂ ਉਹਦਾ ਕਾਰਨ ਹੈ ਪ੍ਰਦੂਸ਼ਿਤ ਹਵਾ। ਆਪਣੀ ਹਵਾ ਜਿਹੜੀ, ਜਾਂ ਕਹਿ ਲਓ ਵੀ ਸਾਊਥ ਏਸ਼ੀਆ ਦੀ ਹਵਾ, ਤੇ ਸਾਊਥ ਏਸ਼ੀਆ ਦਾ ਇੱਕ ਹਿੱਸਾ ਆਪਣਾ ਭਾਰਤ, ਭਾਰਤ ਦੇ ਵਿੱਚ ਹਵਾ ਜਿਹੜੀ ਆ ਉਹ ਇੰਨੀ ਜ਼ਿਆਦਾ ਪ੍ਰਦੂਸ਼ਿਤ ਹੋ ਚੁੱਕੀ ਹੈ ਵੀ ਜਿਹਦੇ ਨਾਲ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਘੱਟਦਾ।
ਤੇ ਇਸ ਨੂੰ ਇਸ ਤੋਂ ਬਚਾਅ ਕਰਨਾ ਆਪਣੇ ਲਈ ਇੱਕ ਬਹੁਤ ਐਮਰਜੈਂਸੀ ਵਾਲੀ ਗੱਲ ਹੈ।
ਮੈਂ ਤੇ ਬੁੜੀਆਂ ਵੇਲਾਂ ਆਈਆਂ ਨੀ ਯਾਰ, ਹਨਾ ਯਾਰ।
ਜੇ ਆਪਾਂ ਕਹੀਏ ਨਾ ਵੀ ਹਵਾ ਆ ਸਾਫ਼ ਹੈ, ਇਹਦੇ ਨਾਲ ਆਪਾਂ ਨੂੰ ਕੁਝ ਨਹੀਂ ਹੋ ਰਿਹਾ, ਜਾਂ ਵੀ ਠੀਕ ਹੈ ਆਪੇ ਸਰਕਾਰਾਂ ਸਾਫ਼ ਕਰਨਗੀਆਂ ਹਵਾ, ਤਾਂ ਇਹ ਕਿਸੇ ਨੇ ਨਹੀਂ ਤੁਹਾਡੀ ਬਾਤ ਪੁੱਛੀ।
ਇੰਸਟਾ ਤੇ ਆ।
ਇਹ ਤੁਹਾਨੂੰ ਆਪ ਨੂੰ ਉੱਦਮ ਕਰਨਾ ਪੈਣਾ। ਆਪਦੇ ਘਰਾਂ ਦੇ ਵਿੱਚ, ਘਰਾਂ ਦੇ ਬਾਹਰ ਜਿੰਨੇ ਬੂਟੇ ਲਾ ਸਕਦੇ ਹੋ, ਕਿਉਂਕਿ ਬੂਟਾ ਹੀ ਹੈ ਜਿਹੜਾ ਪੌਦਾ ਇੱਕ ਛੋਟਾ ਹੈ ਜਾਂ ਵੱਡਾ, ਕਰਨਾ ਹੀ ਕਰਨਾ। ਤਾਂ ਤੁਸੀਂ ਵੱਧ ਤੋਂ ਵੱਧ ਪੌਦੇ ਲਗਾਓ। ਆਪਦੇ ਘਰ ਜਦੋਂ ਬਣਾਉਣੇ ਆਪਾਂ, ਉਹ ਹਵਾਦਾਰ ਹੋਣੇ ਚਾਹੀਦੇ ਆ, ਵੀ ਐ ਨਹੀਂ ਹੋਣਾ ਚਾਹੀਦਾ। ਆਪਾਂ ਨਾ ਅੱਜ ਕੱਲ ਮੈਂ ਵੇਖਿਆ ਸ਼ਹਿਰਾਂ ਦੇ ਵਿੱਚ ਇਹ ਹੋ ਗਈ ਵੀ ਆਪਾਂ ਤਾਂ ਏਸੀ ਲਾ ਲੈਣਾ ਤੇ ਏਸੀ ਦੀ ਠੰਡਕ ਤਾਂ ਹੀ ਰਹੂਗੀ ਜੇ ਚੰਗੀ ਤਰ੍ਹਾਂ ਕਮਰਾ ਡੂੰਘਾ ਜਿਹਾ ਹੋਵੇ, ਇਹਦੇ ਵਿੱਚ ਹਵਾ ਨਾ ਕਿਤੋਂ ਬਾਹਰੋਂ ਵੜਦੀ ਹੋਵੇ, ਵੀ ਤਾਂ ਪੂਰਾ ਠੰਡਾ ਰਹੂਗਾ। ਤੇ ਉਹਦੇ ਨਾਲ ਕੀ ਹੁੰਦਾ ਵੀ ਕਮਰੇ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ ਨਾ, ਆਪਾਂ ਉਹਦੇ ਤੋਂ ਜਿਹੜੇ ਆ ਜਾਣੂ ਹੀ ਨਹੀਂਗੇ। ਜਿਹੜੇ ਇਸ ਤਰੀਕੇ ਦੇ ਬੰਦ ਕਮਰੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜਾ ਪ੍ਰਦੂਸ਼ਣ ਆ ਉਹ ਸਭ ਤੋਂ ਖਤਰਨਾਕ ਹੈ। ਆਪਣੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਫਿਲਟਰ ਲੱਗੇ ਹੁੰਦੇ ਆ, ਵੀ ਪਹਿਲਾਂ ਨੱਕ ਦੇ ਵਿੱਚ ਵਾਲ, ਫਿਰ ਤੁਸੀਂ ਪਾਣੀ ਵੀ ਆਉਂਦਾ ਨੱਕ ਦੇ ਵਿੱਚ, ਠੀਕ ਹੈ। ਤੇ ਉਸੇ ਤਰ੍ਹਾਂ ਅੱਗੇ ਜਿਹੜੀਆਂ ਨਾਲਾਂ ਜਿਨ੍ਹਾਂ ਚੋਂ ਹਵਾ ਆਪਣੇ ਫੇਫੜਿਆਂ ਤਾਈਂ ਜਾਂਦੀ, ਉਹਨਾਂ 'ਚ ਵੀ ਚਿਪਕਮਾ ਪਦਾਰਥ ਹੈ ਜਿਹੜਾ ਉਹ ਲੱਗਿਆ ਹੁੰਦਾ। ਉਹ ਸਾਰੇ ਫਿਲਟਰ ਕਰਦੇ, ਜਿਹੜੇ ਵੀ ਕਣ ਆ ਜਿਹੜੇ ਤੁਹਾਡੇ ਨੱਕ ਰਾਹੀਂ ਅੰਦਰ ਜਾਂਦੇ, ਉਹ ਸਾਰੇ ਉੱਥੇ ਚਿਪਕ ਜਾਂਦੇ ਆ, ਸਾਫ਼ ਹਵਾ ਇਕੱਲੀ ਫੇਫੜਿਆਂ 'ਚ ਜਾਵੇ। ਪਰ ਜੇ ਆਮ ਤੌਰ ਤੇ ਆਪਾਂ ਥੱਲੇ ਵੀ ਮੈਟ ਵਗੈਰਾ ਵਿਛਾਉਣ ਲੱਗ ਪਏ ਲੋਕ, ਉਹਦੇ ਨਾਲ ਆਪਣੇ ਕਮਰਿਆਂ ਦੇ ਵਿੱਚ ਉਹ ਪ੍ਰਦੂਸ਼ਣ ਵੱਧ ਗਿਆ ਜਿਹੜਾ ਕਿ ਆਪਣੇ ਫੇਫੜਿਆਂ ਦੇ ਵਿੱਚ ਸਿੱਧਾ ਚਲਾ ਜਾਂਦਾ। ਉਹ ਪੀ ਐਮ ਟੂ ਪੁਆਇੰਟ ਪੰਜ ਹੁੰਦਾ, ਪਾਰਟੀਕੂਲੇਟ ਮੈਟਰ ਟੂ ਪੁਆਇੰਟ ਪੰਜ। ਉਹਦੇ 'ਚ ਤੁਸੀਂ ਜਿਹੜੀ ਪਰਫਿਊਮ ਜਾਂ ਡੀਓਡਰੈਂਟ ਵਰਤਦੇ ਆ, ਉਹਦੇ ਕਣ ਵੀ ਆ ਜਾਂਦੇ ਆ। ਜਿਹੜਾ ਕੋਈ ਰਸੋਈ ਦੇ ਵਿੱਚ ਤੇਲ ਵਰਤਿਆ ਜਾਂਦਾ, ਉਹਦੇ ਕਣ ਵੀ ਆ ਜਾਂਦੇ ਨਿੱਕੇ ਨਿੱਕੇ। ਤੇ ਉਸੇ ਤਰ੍ਹਾਂ ਜਿਵੇਂ ਕੋਈ ਆਪਾਂ ਮੱਛਰਾਂ ਤੋਂ ਸਪਰੇਅ ਕਰ ਲਈ, ਉਹਦੇ ਕਣ ਵੀ ਆ ਜਾਂਦੇ। ਤਾਂ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਹੀ ਆ ਜਿਹੜੀਆਂ ਇਹ ਆਪਾਂ ਨੂੰ ਬਿਮਾਰ ਕਰ ਰਹੀਆਂ। ਇਸ ਲਈ ਇਹਨਾਂ ਚੀਜ਼ਾਂ ਦੀ ਵਰਤੋਂ ਆ ਜਿਹੜੀ ਉਹ ਘਟਾਈਏ ਆਪਾਂ। ਵੀ ਆਪਾਂ ਨਾ ਅੱਜ ਕੱਲ ਤੁਸੀਂ ਵੇਖਿਆ ਹੋਣਾ ਵੀ ਪਹਿਲਾਂ ਜੇ ਬਜ਼ੁਰਗਾਂ ਤੋਂ ਪੁੱਛੀਏ ਨਾ, ਕੋਈ ਵੀ ਇਹੋ ਜਿਹਾ ਪਰਫਿਊਮ ਜਾਂ ਡੀਓਡਰੈਂਟ ਕੋਈ ਨਹੀਂ ਸੀ ਵਰਤਦਾ, ਪਰ ਅੱਜ ਕੱਲ ਹਰੇਕ ਘਰੇ ਦੋ ਦੋ ਤਿੰਨ ਤਿੰਨ ਚਾਰ ਚਾਰ ਡੀਓਡਰੈਂਟ ਜਾਂ ਪਰਫਿਊਮ ਹਮੇਸ਼ਾ ਵਰਤੀ ਜਾਂਦੇ ਲੋਕ, ਜਾਂ ਮੱਛਰਾਂ ਮਾਰਨ ਵਾਲੀਆਂ ਸਪਰੇਆਂ ਵਰਤੀ ਜਾਂਦੇ ਲੋਕ।
ਤਾਂ ਜਾਂ ਤਾਂ ਹੋਵੇ ਵੀ ਤੁਹਾਡਾ ਘਰ ਘਰ ਹੈ ਜਿਹੜਾ ਹਵਾ ਲਿਆਰਾ ਹੈ, ਹਵਾ ਉਹਦੇ ਚੋਂ ਈਜ਼ੀਲੀ ਪਾਸ ਕਰ ਰਹੀ, ਖੁੱਲੇ ਘਰ ਹੈ, ਪਰ ਉਹ ਸ਼ਹਿਰਾਂ ਦੇ ਵਿੱਚ ਖੁੱਲੇ ਘਰ ਬਣਾਉਣਾ ਇੱਕ ਸਮੱਸਿਆ, ਹਵਾ ਲਿਆਰਾ ਨਹੀਂ ਹੋ ਸਕਦਾ। ਤਾਂ ਫਿਰ ਉਹ ਜਿਹੜਾ ਪ੍ਰਦੂਸ਼ਣ ਆ ਆਪਣੇ ਘਰਾਂ ਦੇ ਵਿੱਚ ਹੀ ਰਹਿ ਜਾਂਦਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੱਸਦਾ ਕਿ ਮੇਰੇ ਦੋਸਤ ਨੇ ਸਿਉਂਖ ਤੋਂ ਟਰੀਟਮੈਂਟ ਕਰਾਈ ਵੀ ਮੇਰੇ ਚਗਾਠਾਂ ਨੂੰ ਸਿਉਂਖ ਲੱਗਦੀ ਹੈ ਤੇ ਇਹਦੀ ਟਰੀਟਮੈਂਟ ਕਰ ਲਈਏ। ਤਾਂ ਉਹ ਕੰਪਨੀ ਆਈ, ਕੰਪਨੀ ਦੇ ਬੰਦੇ ਆਏ, ਉਹਨਾਂ ਨੇ ਸਾਰੇ ਉਹਦੇ ਜ਼ਹਿਰ ਜ਼ੂਰ ਲਾ ਕੇ ਚਗਾਠਾਂ ਨੂੰ, ਤੇ ਠੀਕ ਹੈ ਉਹਦੀਆਂ ਚਗਾਠਾਂ ਨੂੰ ਸਿਉਂਖ ਨਹੀਂ ਲੱਗੀ। ਪਰ ਉਹਦੇ ਤੋਂ ਇੱਕ ਹੈਰਾਨੀਜਨਕ ਗੱਲ ਸਾਹਮਣੇ ਆਈ ਵੀ ਪੂਰੇ ਚਾਰ ਸਾਲ ਉਹਨਾਂ ਦੇ ਉਹਨਾਂ ਕਮਰਿਆਂ ਦੇ ਵਿੱਚ ਜਿੱਥੇ ਸਿਉਂਖ ਦੀ ਟਰੀਟਮੈਂਟ ਹੋਈ ਸੀ, ਉੱਥੇ ਕਿਸੇ ਵੀ ਕਿਸਮ ਦੀ ਮੱਕੜੀ ਜਾਂ ਕਿਰਲੀ ਉੱਥੇ ਜਿਉਂਦੀ ਨਹੀਂ ਰਹਿ ਸਕੀ। ਦੇਖੋ ਵੀ ਇੰਨਾ ਚਿਰ ਕਿਸੇ ਜ਼ਹਿਰ ਦਾ ਅਸਰ ਰਹਿ ਜਾਂਦਾ ਹਵਾ ਦੇ ਵਿੱਚ। ਹੁਣ ਕਿਰਲੀ ਤਾਂ ਕਿਤੇ ਚਗਾਠਾਂ ਦੇ ਵਿੱਚ ਵੜਦੀ ਨਹੀਂ, ਉਹ ਕਿਵੇਂ ਮਰ ਗਈ? ਉਹ ਜਿਹੜਾ ਜ਼ਹਿਰ ਸੀਗਾ ਉਹਦੇ ਕਣ ਨਿੱਕੇ ਨਿੱਕੇ ਹਵਾ ਦੇ ਵਿੱਚ ਤੈਰਦੇ ਹੀ ਫਿਰਦੇ ਸੀ, ਤਾਂ ਉਹ ਕਣਾਂ ਨਾਲ ਉਹ ਕਿਰਲੀ ਹੈ ਜਿਹੜੀ ਮਰ ਜਾਂਦੀ। ਤਾਂ ਇਸ ਕਰਕੇ ਜ਼ਹਿਰਾਂ ਤੋਂ ਜਿੰਨਾ ਬਚੋਗੇ ਓਨਾ ਚੰਗਾ। ਇਹ ਜ਼ਹਿਰ ਆਪਾਂ ਨੂੰ ਹੌਲੀ ਹੌਲੀ ਮਾਰ ਰਹੇ ਆ। ਇਹੀ ਜ਼ਹਿਰ ਕਿਸਾਨਾਂ ਨੂੰ ਵੀ ਨਹੀਂ ਪਤਾ, ਉਹ ਵੀ ਇਸੇ ਤਰ੍ਹਾਂ ਕਿਸਾਨ ਹੈ ਜਿਹੜੇ ਖੇਤਾਂ ਦੇ ਵਿੱਚ ਲਗਾਤਾਰ ਜ਼ਹਿਰ ਦੀ ਵਰਤੋਂ ਕਰ ਰਹੇ ਆ, ਆਪਾਂ ਜ਼ਹਿਰੀਲਾ ਭੋਜਨ ਖਾ ਰਹੇ ਹਾਂ। ਉਹਨਾਂ ਨੂੰ ਐ ਵੀ ਸਾਡੀ ਆਮਦਨ ਵਧੂਗੀ, ਪਰ ਉਹਦੇ 'ਚ ਆਪਾਂ ਕਹਿ ਸਕਦੇ ਵੀ ਉਹਨਾਂ ਨੂੰ ਇੰਨੀ ਨੌਲੇਜ ਹੈ ਨਹੀਂ, ਇੰਨੀ ਜਾਗਰੂਕਤਾ ਹੈ ਨਹੀਂ, ਕਿਉਂਕਿ ਜਿਹੜਾ ਬੰਦਾ ਜ਼ਹਿਰ ਵਰਤਦਾ ਹੈ ਸਭ ਤੋਂ ਵੱਧ ਜ਼ਹਿਰ ਦਾ ਅਸਰ ਉਸੇ ਬੰਦੇ ਤੇ ਹੁੰਦਾ। ਪਿੱਛੇ ਜੇ ਅਮਰੀਕਾ ਦੇ ਵਿੱਚ ਇੱਕ ਬੰਦਾ ਕਰੋੜਾਂ ਰੁਪਈਆ ਮੁਆਵਜ਼ਾ ਮਨਸੈਂਟੋ ਕੰਪਨੀ ਤੋਂ ਜਿੱਤਿਆ। ਉਹ ਕੀ ਕੰਮ ਕਰਦਾ ਸੀ? ਉਹ ਮਨਸੈਂਟੋ ਦੀ ਜਿਹੜੀ ਆਪਾਂ ਰਾਉਂਡ ਅਪ ਦਵਾਈ ਸੁਣਿਆ ਹੋਣਾ ਤੁਸੀਂ, ਰਾਉਂਡ ਅਪ ਸੁਣਿਆ ਬਾਈ ਜੀ? ਰਾਉਂਡ ਅਪ ਹੁੰਦੀ ਹੈ ਜਿਹੜੀ ਘਾਹ ਨਦੀਨ ਮਾਰਨ ਵਾਸਤੇ ਛਿੜਕਦੇ ਆ ਆਪਾਂ, ਤਾਂ ਰਾਉਂਡ ਅਪ ਛਿੜਕਦਾ ਹੁੰਦਾ ਸੀ ਉਹ। ਤਾਂ ਉਹਨੇ ਪੰਦਰਾਂ ਵੀਹ ਸਾਲ ਰਾਉਂਡ ਅਪ ਛਿੜਕਿਆ। ਉਹ ਆਪਦਾ ਜਿਹੜਾ ਕੋਈ ਉਹਨੂੰ ਫੋਨ ਕਰਦਾ ਹੁੰਦਾ ਸੀਗਾ ਵੀ ਮੈਂ ਰਾਉਂਡ ਅਪ ਛਿੜਕਣਾ ਛਿੜਕਾਉਣੀ ਹੈ ਘਰੇ, ਉਹਦੇ ਘਰੇ ਜਾ ਕੇ ਉਹ ਰਾਉਂਡ ਅਪ ਛਿੜਕ ਕੇ ਆਉਂਦਾ ਸੀ ਤੇ ਪੈਸੇ ਕਮਾ ਲੈਂਦਾ ਸੀ। ਉਹਨੂੰ ਪੰਦਰਾਂ ਵੀਹ ਸਾਲਾਂ ਬਾਅਦ ਪਤਾ ਲੱਗਿਆ ਵੀ ਉਹਨੂੰ ਕੈਂਸਰ ਹੋ ਗਿਆ। ਜਦੋਂ ਉਹਨੇ ਆਪਦਾ ਇਲਾਜ ਕਰਾਇਆ, ਡਾਕਟਰਾਂ ਨਾਲ ਰਾਏ ਕੀਤੀ, ਉਹਨੂੰ ਪਤਾ ਲੱਗਿਆ ਵੀ ਇਹ ਜਿਹੜੀ ਉਹ ਦਵਾਈ ਰਾਉਂਡ ਅਪ ਛਿੜਕਦਾ ਸੀਗਾ, ਉਸ ਦਵਾਈ ਦੇ ਅਸਰ ਕਰਕੇ ਹੀ ਉਹਨੂੰ ਕੈਂਸਰ ਹੋ ਗਿਆ। ਤਾਂ ਫੇਰ ਉਹਨੇ ਕੰਪਨੀ ਤੋਂ ਕਰੋੜਾਂ ਰੁਪਈਆ ਜਿਹੜਾ ਮੁਆਵਜ਼ਾ ਲਿਆ। ਪਰ ਇਹ ਗੱਲ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਉਹਦਾ ਹੁਣ ਜੀਵਨ ਹੈ ਜਿਹੜਾ ਬਹੁਤ ਥੋੜਾ ਰਹਿ ਗਿਆ, ਉਹ ਕਰੋੜ ਰੁਪਈਆ ਉਹਦੇ ਕਿਸੇ ਕੰਮ ਨਹੀਂ, ਉਹਦੇ ਨਾਲ ਉਹਨੂੰ ਜੀਵਨ ਨਹੀਂ ਮਿਲ ਸਕਦਾ।
ਤਾਂ ਇਸ ਲਈ ਆਪਾਂ ਨੂੰ ਜ਼ਹਿਰ ਹੈ ਜਿਹੜੀ ਆਪਦੀ ਜ਼ਿੰਦਗੀ ਚੋਂ ਘਟਾਉਣੇ ਚਾਹੀਦੇ। ਆਪਾਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ ਸਫਾਈ ਨਾਲ ਵੀ, ਤੇ ਸਫਾਈ ਕਦੇ ਵੀ ਜ਼ਹਿਰਾਂ ਨਾਲ ਨਹੀਂ ਹੁੰਦੀ। ਆਪਣੇ ਦਿਮਾਗ ਦੇ ਵਿੱਚ ਕਈ ਵਾਰੀ ਇਹ ਗੱਲਾਂ ਭਰ ਦਿੱਤੀਆਂ ਜਾਂਦੀਆਂ ਵੀ ਆਹ ਚੀਜ਼ ਛਿੜਕੋ ਇਹਦੇ ਨਾਲ ਸਫਾਈ ਹੋਊਗੀ, ਆਹ ਚੀਜ਼ ਵਰਤੋ ਇਹਦੇ ਨਾਲ ਸਫਾਈ ਹੋਊਗੀ। ਇਹ ਵਹਿਮ ਹੈ। ਹੁਣ ਜਿਵੇਂ ਅੱਜ ਕੱਲ ਜਿਹੜੀ ਰਾਜ ਸਾਬਣ ਹੁੰਦੀ ਹੈ ਜਾਂ ਪੀਲੀ ਸਾਬਣ ਹੁੰਦੀ ਹੈ, ਉਹ ਬਹੁਤ ਘੱਟ ਵਰਤਦੇ ਹਾਂ ਆਪਾਂ। ਜ਼ਿਆਦਾ ਆਪਾਂ ਕਿਹੜੀ ਵਰਤਦੇ ਹਾਂ? ਰਿਨ ਸੁਪਰੀਮ ਵਰਤਦੇ ਹਾਂ ਜਾਂ ਏਰੀਅਲ ਦੀ ਟਿੱਕੀ ਵਰਤਦੇ ਹਾਂ। ਕਿਉਂ? ਕਦੇ ਸੋਚਿਆ ਕਿਉਂ ਵਰਤਣ ਲੱਗ ਪਏ ਉਹ? ਕੀ ਉਹਦੇ ਨਾਲ ਕੱਪੜੇ ਜ਼ਿਆਦਾ ਵਧੀਆ ਰਹਿੰਦੇ ਆ? ਆਪਾਂ ਜ਼ਿਆਦਾ ਤਾਂ ਵਰਤਣ ਲੱਗ ਪਏ ਕਿਉਂਕਿ ਟੀਵੀਆਂ ਦੇ ਵਿੱਚ ਮਸ਼ਹੂਰੀ ਉਹਨਾਂ ਦੀ ਜ਼ਿਆਦਾ ਆਉਂਦੀ ਹੈ, ਰਾਜ ਸਾਬਣ ਦੀ ਜਾਂ ਨਰੋਲ ਸਾਬਣ ਦੀ ਮਸ਼ਹੂਰੀ ਨਹੀਂ ਆਉਂਦੀ ਟੀਵੀ ਤੇ। ਤਾਂ ਤੁਸੀਂ ਆਪਦੀ ਸੋਚ ਨੂੰ ਜਗਾਉਣਾ ਵੀ ਤੁਹਾਡੇ ਵਾਸਤੇ।